ਕੰਡਾ ਜਿਵੇਂ ਕੀ ਖਾਤੇ ਚੋਂ ਕੱਢ ਲੇਗਾ?
ਨਹੀਂ ਤੇ ਖਾਤੇ ਚ ਮੈਂ ਮਿੰਨਤਾਂ ਤਾਂ ਕਰੂੰਗਾ।
ਸੋਈ ਮੈਂ ਤਾਂ ਕਰੂੰ।
ਮਿਹਨਤਾਂ ਤਾਂ ਕਰੂਗਾ ਹੀ ਕਹਿੰਦਾ ਨਾ, ਤੈਨੂੰ ਉਹ ਲੱਕੜ ਦਾ ਦੇ ਕੇ ਤੋਰ ਦਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਮਗਰ ਬੈਠੀ ਸ਼ਹਿ ਤੁਹਾਨੂੰ ਦਿਸ ਗਈ ਹੋਣੀ ਆ, ਸੋਹੀ ਯਾਰ ਚੱਕ ਲਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਪਹੁੰਚ ਗਈ ਮੈਕ ਤੱਕ ਦੋਸਤੋ। ਸਤਿ ਸ੍ਰੀ ਅਕਾਲ ਦੋਸਤੋ।
ਪਹੁੰਚ ਗਈ, ਪਹੁੰਚ ਗਈ।
ਤੇ ਮਿੱਤਰੋ, ਤੁਹਾਨੂੰ ਅੱਜ ਟੋਚਨ ਦਿਖਾ ਕੇ ਲਿਆਵਾਂਗੇ ਖੜਕ ਸਿੰਘ ਵਾਲੇ ਪਿੰਡ ਦੇ ਵਿੱਚ ਹੋਣੇ ਆ।
ਟਰਾਲੀ ਖਿੱਚ ਮੁਕਾਬਲਾ, ਖੜਕ ਸਿੰਘ ਵਾਲਾ
ਟਰਾਲੀ ਟੋਚਨ, ਟਰਾਲੀ ਖਿੱਚ ਮੁਕਾਬਲਾ, ਚੱਕ ਲਾ ਧਰ ਲਾ ਮੁਕਾਬਲਾ ਹਨਾ। ਤੇ ਪਹੁੰਚਣ ਵਾਲੇ 9 ਕਿਲੋਮੀਟਰ ਰਹਿ ਗਿਆ ਲਗਭਗ, ਲਵੀ ਹੈ ਕਹਾਣੀ।
ਇੰਜਨ ਪਾੜ ਮੁਕਾਬਲਾ। ਬਹੁਤ ਦੂਰੋਂ ਆਏ ਆ, ਸਫ਼ਰ ਬਹੁਤ ਤੈਅ ਕੀਤਾ।
ਸਫ਼ਰ ਬਹੁਤ ਲੰਬਾ ਹੀ, ਤਾਂ ਹੀ ਲੇਟ ਹੋ ਗਿਆ ਸੋਈ।
ਬੜਾ ਲੇਟ ਹੋ ਗਏ, 1 ਵੱਜ ਗਿਆ ਭਾਵੇਂ ਨਾ ਤੜਕੇ ਦੇ ਤੁਰਿਆ, ਤੜਕੇ ਦੇ ਤੁਰੇ ਆ।
1 ਵੱਜ ਕੇ 16 ਮਿੰਟ ਹੋ ਗਏ ਸੋਈ। ਇੱਧਰੋਂ ਮੋੜਨੀ। 1 ਵੱਜ ਕੇ 16 ਮਿੰਟ ਹੋ ਗਏ, ਸਵੇਰ ਦੇ ਤੁਰੇ ਵੇ ਆ।
ਹਾਂ, ਹੋਰ
ਤੇ ਇੱਥੇ ਕਿਵੇਂ ਲੱਗਦਾ ਸੋਈ, ਪੈਣਗੇ ਪੜਾਕੇ?
ਪੈਣਗੇ ਜੀ, ਪੈਣਗੇ। ਬਾਕੀ ਗਰਾਊਂਡ ਦੇਖਦੇ ਆ ਜਾ ਕੇ, ਗਰਾਊਂਡ ਦੱਸੂ ਤਾਂ।
ਵੀ ਵੱਡਾ ਕਿ ਛੋਟਾ ਹੈ?
ਹਾਂ, ਕਿਵੇਂ ਆ ਰੇਤਾ ਰੂਤਾ ਕੀ ਗੱਲ ਚੱਲ ਪਿਆ ਹੂ, ਤੜਕੇ ਦਾ ਚੱਲ ਪਿਆ ਹੂ ਕੰਮ ਤਾਂ 10 ਵਜੇ ਦਾ।
ਕੰਮ ਤਾਂ ਚੱਲ ਪਿਆ ਹੋਊ,
ਆਪਾਂ ਤਾਂ ਫਿਰ ਦੂਰ ਵਾਲਾ ਸੀਗਾ।
ਇੱਥੋਂ ਇਹਨੂੰ। ਤੇ ਮਿੱਤਰੋ, ਪਿੰਡ ਜੇ ਚ ਵੜ ਗਏ ਹੁਣ, ਮੋੜ ਘੋੜ ਜਿਵੇਂ ਕਰੀਏ ਚੱਲੀ ਜਾਂਦੇ ਆ।
ਆਹ ਤਾਂ ਦੂਜਾ ਮੋੜ ਆ, ਉਹ ਕੂਣੀ ਮੋੜ।
ਹੁਣੀ ਮੋੜ ਆ ਗਿਆ ਸੋਈ, ਲੰਘੇ ਆ ਆਪਾਂ ਪਿੰਡ ਵਿੱਚ ਦੀ ਓਏ।
ਲੰਘੇ ਆਪਾਂ, ਗਏ ਆ ਪਿੰਡ ਮੇਰੇ ਹਿਸਾਬ ਨਾਲ। ਮੈਨੂੰ
ਮੈਨੂੰ ਵੀ ਦੇਖਿਆ ਜਿਹਾ ਲੱਗਦਾ ਯਾਰ ਇਹ।
ਦੇਖਿਆ ਦੇਖਿਆ ਜਰਾ।
ਆਹ ਪਿੰਡ ਦਾ ਉਹਦਾ ਤਾਂ ਸੁਣਿਆ ਹੈਗਾ ਖੜਕ ਸਿੰਘ ਵਾਲਾ।
ਉਹ ਪਿੰਡ ਦਾ ਵੀ ਖੜਕ ਸਿੰਘ ਵਾਲਾ ਗਏ ਲੱਗਦੇ ਆਪਾਂ ਕਿਤੇ।
ਪਿੰਡ ਸਾਫ ਆ।
ਪਿੰਡ ਤਾਂ ਸੋਹਣਾ।
ਫਾਈਨਲੀ ਪਹੁੰਚ ਚੁੱਕੇ ਆ ਆਪਾਂ ਤੇ ਮੰਡੀ ਦੇ ਵਿੱਚ।
ਹੁਣ ਚੱਲਦਾ ਯਾਰ 2 2.5 ਵਜੇ ਚੱਲ ਪਹੁੰਚੋ ਫਿਰ।
ਹੁਣ ਲੋਹਾ ਲੱਪਾ ਸਾਰਾ ਲਾ ਕੇ ਉਦੋਂ ਬਾਅਦ ਦੇ ਵਿੱਚ ਕਰਦੇ ਆਂ ਗੱਲਬਾਤ। ਉਹ ਉੱਥੇ ਲੈ ਚੱਲ, ਮੈਂ ਕਹਿੰਦਾ ਆ ਖੜਿਆ, ਕਹਿੰਦਾ ਲੋਹਾ ਚਮਕੌਰ ਸਾਹਿਬ ਨਾਲ ਦੇ ਕਾਲੇ ਜਿਹੇ ਟਾਪਿਆਂ ਵਾਲੇ।
ਆ ਦੇਖਦਾ ਮੈਂ ਵੀ ਆਉਣਾ ਫਿਰ। ਆਉਣਾ ਮੈਂ ਟਰੈਕਟਰ ਜਾਊ।
ਅਗਲੇ ਪਾਸੇ ਮਿੱਤਰੋ ਚੋਬਰਾਂ ਨੇ ਸੋਨਾਲੀਕਾ ਲਾ ਲਿਆ ਤੇ ਟਰਬੋ ਸੋਈ ਤਾਂ ਟਰਬੋ ਹੀ ਦੇਖੀ ਜਾਂਦਾ ਇਹਦੀ। ਹੈਂ, ਬਾਹਰਲੀ ਆ,
ਨਹੀਂ, ਇੱਧਰ ਲਈ ਆ।
ਵੱਡੀ ਆ,
8 ਨੰਬਰ।
ਟਾਇਰ ਨਵੇਂ ਆਏ। ਨਹੀਂ ਗੱਲ ਇਹ ਗੱਲਬਾਤ ਹੈ, ਆਹ ਚੀਜ਼ ਬੜੀ ਘੈਂਟ ਆ ਯਾਰ ਨਾ ਸੋਈ।
ਹੋਰ ਆ ਬਣਾਏ ਨੇ
ਤੈਨੂੰ 50 ਦਾ ਲੱਗਦਾ ਸੀ, ਮੈਨੂੰ 60 ਦਾ ਹਨਾ ਇਹ। 60 ਆ।
60 ਹੈ, ਚਾਰ ਸਿਲੰਡਰ।
ਯਾਰ ਉਹ ਟਰਾਲੀ ਪਾਤੀ ਇਹ ਭੈਣ, ਹਜੇ ਹੋਰ ਵੱਡਾ ਲੱਗੂ। ਆਇਆ ਸੋਈ ਗਰਾਊਂਡ ਦੇਖੀ, ਪੜਾਕੇ ਪਈ ਨੇ ਸੋਹੀ।
ਲਓ ਵੀ ਮਿੱਤਰੋ, ਇੱਧਰਲੇ ਪਾਸੇ 855 ਚੱਲਣ ਲੱਗਿਆ, 3X ਹੈ।
ਹਾ ਹਾ ਨਿਕਲ ਗਿਆ, ਲੱਲਾ ਅੜ ਗਿਆ ਸੋਹੀ ਕੋਲ। ਮੈਂ ਮੇਰਾ ਫੇਵਰੇਟ ਹੋ ਗਿਆ ਟਰੈਕਟਰ ਉਹ 855 ਜਿਹੜਾ ਚੱਲਣਾ ਮੈਂ ਇਹਨੇ ਹੁਣ। ਮੈਂ ਬੜੇ ਟਾਈਮ ਦਾ ਡੀਕੀ ਜਾਂਦਾ।
ਲਓ ਵੀ ਮਿੱਤਰੋ, ਕਹਿੰਦੇ 855।
ਜਦੋਂ YouTube ਦੀ ਤੇਰੀ ਪੇਮੈਂਟ ਹੋਈ ਤੇ ਕੰਡਾ ਜਿਵੇਂ ਕੀ ਖਾਤੇ ਚੋਂ ਕੱਢ ਲੇਗਾ?
ਬਾਈ ਜਾ, ਬਾਈ ਜਾ, ਬਾਈ ਜਾ।
ਨਹੀਂ ਤੇ ਖਾਤੇ ਚ ਮੈਂ ਮਿੰਨਤਾਂ ਤਾਂ ਕਰੂੰਗਾ।
ਸੋਈ ਮੈਂ ਤਾਂ ਕਰੂੰ।
ਮਿਹਨਤਾਂ ਤਾਂ ਕਰੂਗਾ ਹੀ ਕਹਿੰਦਾ ਨਾ, ਤੈਨੂੰ ਉਹ ਲੱਕੜ ਦਾ ਦੇ ਕੇ ਤੋਰ ਦਾਂਗੇ। ਆ ਮੇਰਾ ਬਾਈ ਵਲੌਗ ਤੂੰ ਡੇਲੀ ਪਾਉਣਾ, ਠੀਕ ਆ?
ਲੱਕੜ ਦਾ ਹੈ ਓਏ, ਉਹ ਜਿਹੜੀ ਕਿੱਲੀ ਜੀ ਕੱਢੀ ਆ ਵਿੰਗੀ ਜਿਹੀ ਉਹਦੀ ਹੈ ਓਏ,
ਸਿੱਧੀ ਤਾਂ ਕਰ ਲਈ ਇਹਨੇ।
ਤੂੰ ਮੈਨੂੰ ਮੋਟੀਵੇਸ਼ਨ ਕਰਨਾ ਕਿ ਤੂੰ ਬਲੌਗ ਰੋਜ਼ ਪਾਇਆ ਕਰ।
ਕਰ ਲਈ ਸਿੱਧੀ।
ਹੈਂ, ਮੋਟੀਵੇਸ਼ਨ
ਹਾਂ,
ਉਹ ਕਰੀ ਜਿਹੜਾ
ਕਰਦਾ ਇਹ ਮੈਨੂੰ,
ਇਹਦੀ YouTube ਦੀ ਇਨਕਮ ਮੇਰੇ ਖਾਤੇ ਚ ਆਉਂਦੀ ਆ।
ਅੱਛਾ
ਮੋਟੀਵੇਟ ਕਰਦਾ ਇਹ ਮੈਨੂੰ।
ਇਹਦੇ $10 ਵੀ ਬੰਨ ਤਾਂ ਵੀ ਪੇਮੈਂਟ ਆਉਂਦੀ ਆ, ਕਿਉਂ ਮੈਂ ਮਿਹਨਤ ਕਰਦਾ ਨਾ।
ਇਹ ਕੋਈ ਉਹ ਨਹੀਂ ਨਾ ਸਾਡਾ ਵੀ $100 ਕਰਨਾ ਹੀ ਕਰਨਾ, ਸਾਨੂੰ ਤਾਂ ਇੱਥੇ 5 ਹੋਣ।
ਚੱਲ ਤੂੰ ਹੁਣ ਹੈ ਓਏ ਸੋਈ, ਹੁਣ ਜਿਹੜਾ ਤੂੰ ਹੱਥ ਮੋਡੀਫਾਈ ਕਰਿਆ ਉਹ ਦਿਖਾ ਓਏ।
ਹਾਂ,
ਇਹ ਸਪੈਸ਼ਲ ਕਰਿਆ।
ਇਹ ਕਿਹੜੇ ਮਿਸਤਰੀ ਦੀ ਕਾਰੀਗਰੀ ਹੈ ਇਹ?
ਉਹ ਯਾਰ ਪਿੰਡ ਸੀ ਇੱਕ ਮਿਸਤਰੀ, ਉਹਨੂੰ ਮੈਂ ਕਿਹਾ ਸੀ, ਮਹਾ ਤੂੰ ਵੈਲਡ ਟੇਢਾ ਕਰੇਗਾ, ਟੇਢਾ ਹੀ ਕਰਤਾ ਨੇ ਵੈਲਡ।
ਚੱਲ ਕੋਈ ਨਾ, ਉਹ ਚ ਬਾਂਗ ਚ ਬੰਨ ਕੇ ਕੱਸ ਦਈਏ ਮਾੜੀ ਜੀ।
ਚੱਲ ਇਹਦੇ ਨਾਲ ਐ ਓਏ
ਕਹੀ ਸੀ ਹੋਈ ਨਹੀਂ।
ਸੇਕ ਮਾਰ ਲਾਂਗੇ ਨਾ ਪਹਿਲਾਂ, ਗਰਮ ਕਰ ਲਾਂਗੇ।
ਨਹੀਂ ਗ੍ਰਾਈਂਡਰ ਲਾਉਣਾ ਪਊ।
ਐ ਪੀ ਓਏ, ਇਹਨਾਂ ਕਿਹੜੇ ਕਿਹੜੇ ਫੰਕਸ਼ਨਾਂ 'ਚ ਫਰਕ ਪੈ ਗਿਆ ਵੀ ਕਿੱਥੇ ਕਿੱਥੇ ਦਿੱਕਤ ਆਉਂਦੀ ਆ ਹੁਣ?
ਇਹ ਯਾਰ ਦੇਖ, ਜਦੋਂ ਐ ਕਰਨਾ ਐ ਹੁੰਦਾ ਨਹੀਂ, ਦੇਖ ਹੁੰਦਾ ਨਹੀਂ ਨਾ, ਹੱਥ ਜੁੜਦਾ ਨਹੀਂ ਨਾ, ਇਹ ਤਾਂ ਕਰਕੇ ਐ ਹੱਥ ਜੁੜਨਾ ਪੈਂਦਾ ਅਗਲੇ ਨੂੰ।
ਜੁੜ ਨਾ। ਠੀਕ ਹੈ,
ਇਹ ਤਾਂ ਹੀ ਬਣਾਇਆ ਆਪਾਂ ਸਪੈਸ਼ਲ।
ਮੋਡੀਫਿਕੇਸ਼ਨ ਕਰਾਤੀ ਹੱਥ ਦੀ ਨੇ।
ਇਹ ਐ ਕਰਨਾ, ਜਦੋਂ ਐ ਮੁੱਠੀ ਵਿੱਚ ਨਹੀਂ ਉਦੋਂ ਵੀ ਇਹ ਬਾਹਰੇ ਰਹਿੰਦੀ ਐ, ਅਗਲੇ ਦੇ ਚਾਹੇ ਐਂ ਕਰਕੇ ਮਾਰ।
ਹਾਏ ਓਏ, ਆ ਵੀ ਪੰਗਾ। ਇਹ ਤਾਂ ਬਾਲਟੀ ਬਈ ਉਹਦੇ ਪਾਣੀ ਦੀ ਕਿੰਨੇ ਕੰਬਾਈਨਾਂ ਮਾਰਦੇ ਨੇ।
ਲੈ ਵੀ ਮਿੱਤਰੋ, ਨਾ ਬੋਲ ਤੇ ਹੁਣ ਦੇਖਦੇ ਆ ਯਾਰਾਂ ਇਹ ਟਰੈਕਟਰ ਕੀ ਕਮਾਲ ਕਰਦਾ Eagle। ਮਿੱਤਰੋ Eagle ਝੋਟਾ ਇਕੱਠ ਕਰਾ ਦਿੰਦਾ ਜਦੋਂ ਖੜਦਾ। ਮਿੱਤਰੋ ਲੱਕੀ ਯਾਰ ਦਾ ਹੈੱਡ ਹੁੱਡ ਪੱਟ ਕੇ ਦੇਖ ਲਿਆ, ਉਹੀ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਕੰਮ ਉਹੀ ਹੋ ਗਿਆ ਹਨਾ। ਜਿਹੜਾ ਪਿਸਟਨ ਸੀਗਾ ਉਹ ਜਿਹੜਾ ਨਵਾਂ ਪਾਇਆ ਸੀ ਗੱਭਰੂਆਂ ਨੇ, ਉਹ ਸੀਜ਼ ਹੋ ਗਿਆ। ਤੇ ਆਪਾਂ ਵੀ ਹੁਣ ਪਿੰਡ ਪਹੁੰਚ ਗਏ, ਉਹ ਵੀ ਲਗਭਗ ਚੱਲ ਪਏ ਸੀਗੇ ਉਦੋਂ। ਤੇ ਰਾਹ 'ਚ ਬਲੌਗ ਤਾਂ ਨਹੀਂ ਬਣਿਆ ਕਿਉਂਕਿ ਉਹ ਪੱਟਦੇ ਕਰਦੇ ਯਾਰ ਹੱਥ ਉੱਤ ਬਾਹਲੇ ਕਾਲੇ ਹੋਏ ਬਈ। ਸੋਈ ਕੋਲ ਹੱਥ ਧੋ ਕੇ ਸੋਈ ਨੂੰ ਤਾਰ ਕੇ ਉਦੋਂ ਬਾਅਦ ਦੇ ਵਿੱਚ ਉਹਨਾਂ ਬਾਬਾ ਸਿੱਧੇ ਘਰੇ ਪਧਾਰ ਗਏ ਆਪਣੇ। ਆ ਗਿਆ ਆਪਣੇ ਵਾਲਾ ਹੋਮ ਤੇ ਉਹਨੂੰ ਜਹਾਜ਼ ਨੂੰ ਲਾਉਣੇ ਆਪਣੇ ਵਾਲੇ ਨੂੰ ਅੰਦਰ।